ਫਿਲੌਰ ਕਿਲ੍ਹਾ ਰੋਡ ਵਿਖੇ ਚਾਈਨਾ ਡੋਰ ਦੇ ਹਾਦਸੇ ਦੌਰਾਨ ਦੋ ਵਿਅਕਤੀ ਬਾਲ-ਬਾਲ ਬਚੇ। ਕਾਮਰੇਡ ਜਰਨੈਲ, ਫਿਲੌਰ ਕਾਮਰੇਡ ਕੁਲਦੀਪ ਵੱਲੋਂ ਪੁਲਿਸ ਦੀ ਸ਼ਲਾਘਾ ਦੇ ਨਾਲ-ਨਾਲ ਲੋਕਾਂ ਨੂੰ ਚਾਈਨਾ ਡੋਰ ਨਾ ਵਰਤਣ ਦੀ ਅਪੀਲ ਕੀਤੀ ਗਈ, ਜਿਸ ਨਾਲ ਕੋਈ ਵੀ ਮੰਦਭਾਗੀ ਘਟਨਾ ਸਾਹਮਣੇ ਨਾ ਆ ਸਕੇ, ਕਿਸੇ ਬੱਚੇ ਦਾ ਨੁਕਸਾਨ ਨਾ ਹੋ ਸਕੇ। ਇਸ ਲਈ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਬੱਚੇ ਨੂੰ ਚਾਈਨਾ ਡੋਰ ਤੋਂ ਦੂਰ ਰੱਖੋ। ਇਸ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪੈ ਸਕੇ। ਬਾਕੀ ਤੁਸੀਂ ਵੀਡੀਓ ਵਿੱਚ ਦੇਖੋ ਲਾਈਵ ਤਸਵੀਰਾਂ ਮੋਟਰਸਾਈਕਲ ਸਵਾਰ ਦੇ ਕਿਵੇਂ ਚਾਈਨਾ ਡੋਰ ਫਿਰਨ ਨਾਲ ਅੱਖ ਅਤੇ ਗਲੇ ਦਾ ਨੁਕਸਾਨ ਹੋਣ ਤੋਂ ਕਿਵੇਂ ਬਾਲ-ਬਾਲ ਬਚਿਆ। ਜੇ ਫਿਲੌਰ ਪੁਲਿਸ ਦੇਖੀਏ ਤਾਂ ਆਪਣੇ ਵੱਲੋਂ ਪੂਰੀ ਹਦਾਇਤਾਂ ਅਨੁਸਾਰ ਉਹਨਾਂ ਨੇ ਸਖਤੀ ਦੇ ਨਾਲ ਮਾਰਕੀਟ ਵਿੱਚ ਰਾਉਂਡ ਕਰਕੇ ਰੇਡ ਮਾਰੀ ਹੈ, ਲੇਕਿਨ ਕਿਸੇ ਵੀ ਦੁਕਾਨ ਤੋਂ ਉਹਨਾਂ ਨੂੰ ਚਾਈਨਾ ਡੋਰ ਨਹੀਂ ਮਿਲ ਰਹੀ। ਇਹ ਜੋ ਵੀ ਡੋਰ ਆ ਰਹੀ ਹੈ, ਕਿਤੇ ਬਾਹਰਲੇ ਏਰੀਏ ਚੋਂ ਲੋਕ ਲਿਆ ਕੇ ਖਰੀਦਣੋਂ ਬਾਜ ਨਹੀਂ ਆ ਰਹੇ। ਇਸ ਲਈ ਫਿਲੌਰ ਥਾਣਾ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਹੈ ਕਿ ਬਾਜ ਆ ਜਾਓ, ਨਹੀਂ ਤਾਂ ਜਿਹੜਾ ਫੜਿਆ ਗਿਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਫਿਲੌਰ ਤੋਂ ਸੀਨੀਅਰ ਪੱਤਰਕਾਰ ਜਗਨਨਾਥ ਜੱਗੀ ਦੇ ਨਾਲ ਪੱਤਰਕਾਰ ਰਮਨ ਮਾਹੀ ਅਤੇ ਸੁਰਿੰਦਰ ਕੁਮਾਰ ਨਾਲ ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਜਿਨ੍ਹਾਂ ਦੇ ਅਹ, ਕਾਫੀ ਲੱਗੀਆਂ ਸੱਟਾਂ, ਲੱਗ ਡਿੱਗ ਵੀ ਪਏ ਮੋਟਰਸਾਈਕਲ ਤੋਂ। ਤੇ ਇਹ ਨੌਜਵਾਨ ਆ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਆ ਚਾਈਨਾ ਡੋਰ ਆ, ਜਿਹੜੇ ਵੇਚ ਰਹੇ ਆ, ਜਿਹੜੇ ਖਰੀਦ ਵੀ ਰਹੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਹ ਚਾਈਨਾ ਡੋਰ ਜਿਹੜੀ ਆ, ਇਹ ਜਾਨਲੇਵਾ ਜਿਹੜੀ ਡੋਰ ਆ, ਇਹਨਾਂ ਕਈ ਘਟਨਾਵਾਂ ਵਾਪਰ ਚੁੱਕੀਆਂ ਆ। ਕਈ ਇਹ ਚਾਈਨਾ ਡੋਰ ਨਾਲ ਗਲੇ ਤੇ ਫਿਰਨਾ ਕਈਆਂ ਦੀ ਮੌਤਾਂ ਵੀ ਹੋ ਚੁੱਕੀਆਂ ਆ। ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਉਹ ਇਹ ਧਿਆਨ ਦੇਣ, ਜਿਹੜੇ ਚਾਈਨਾ ਡੋਰ ਵੇਚਦੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ ਕਿ ਲੋਕਾਂ ਦੀ ਜਿਹੜੀ ਜਾਨ ਬਚ ਸਕੇ। ਇਸ ਕਰਕੇ ਆ ਨੌਜਵਾਨ ਦੇ ਗਲੇ ਤੇ ਆਹ ਡੋਰ ਫਿਰ ਗਈ, ਜੇ ਇਹ ਨਹੀਂ ਰੁਮਾਲ ਨਾ ਬੰਨਿਆ ਹੁੰਦਾ ਸ਼ਾਇਦ ਇਹਨਾਂ ਦੇ ਵੀ ਗੰਭੀਰ ਚੋਟ ਲੱਗ ਸਕਦੀ ਸੀ। ਆ ਨੌਜਵਾਨ ਦੇ ਮੱਥੇ ਤੇ ਅਹ, ਨੱਕ ਦੇ ਉੱਤੇ ਡੋਰ ਫਿਰ ਗਈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਚਾਈਨਾ ਡੋਰ ਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ। ਅਸੀਂ ਸ਼ਹਿਰ ਵਾਸੀਆਂ ਨੂੰ ਵੀ, ਫਿਲੌਰ ਦੇ ਜਿੰਨੇ ਵੀ ਵਾਸੀ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਚਾਈਨਾ ਡੋਰ ਨਾ ਖਰੀਦੋ, ਨਾ ਲੋਕਾਂ ਦੇ ਨਾਲ ਇਹ ਜਿਹੜਾ ਹਾਲਾਤ ਹੋ ਰਹੇ ਆ, ਮੰਨ ਲਓ ਚਾਈਨਾ ਡੋਰ ਦੇ ਨਾਲ ਜਿਹੜੇ ਲੋਕ ਫੱਟੜ ਹੋ ਰਹੇ ਆ, ਇਹ ਨਾ ਹੋਣ। ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਡੀਐਸਪੀ ਸਾਹਿਬ ਨੂੰ ਬ- ਬੇਨਤੀ ਕਰਦੇ ਹਾਂ, ਐਸਐਚਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਤੇ ਜਿਹੜੇ ਪਤੰਗ ਚੜਾ ਰਹੇ ਚਾਈਨਾ ਡੋਰ ਨਾਲ, ਉਹਨਾਂ ਨੂੰ ਨੱਥ ਪਾਈ ਜਾਵੇ।
ਹਾਂਜੀ, ਅੱਜ ਅਸੀਂ ਇੱਥੇ ਫਿਲੌਰ ਥਾਣੇ ਆਏ ਸੀਗੇ ਔਰ ਸਾਨੂੰ ਪਤਾ ਲੱਗਾ ਵੀ ਜਿਹੜੇ ਨਸ਼ੇ ਦੇ ਸੌਦਾਗਰ ਆ ਉਹਨਾਂ ਨੂੰ ਠੱਲ ਪਈ ਆ ਔਰ ਇਲਾਕੇ ਦੇ ਵਿੱਚ ਵੀ ਆ ਜਿਹੜੀ ਨਸ਼ੇ ਦੀ ਚੈਨ ਆ ਉਹ ਅੱਗੇ ਨਾਲੋਂ ਟੁੱਟ ਰਹੀ ਆ। ਔਰ ਇਹਦੇ ਲਈ ਅਸੀਂ ਫਿਲੌਰ ਦੇ ਐਸਐਚਓ ਸਾਹਿਬ ਸੰਜੀਵ ਕਪੂਰ ਜੀ ਅਤੇ ਬੱਲ ਸਾਹਿਬ ਦੇ ਡਿਪਟੀ ਫਿਲੌਰ ਜਿਹੜੇ ਆ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਵਧੀਆ ਅਫਸਰ ਨੇ। ਅਫਸਰ ਵਧੀਆ ਹੋਣ ਦੇ ਕਾਰਨ ਜਿਹੜੀ ਲੁੱਟਾਂ ਖੋਹਾਂ ਉਹ ਵੀ ਕੋ ਘਟੀਆਂ ਆ ਤੇ ਨਾਲ ਜਿਹੜਾ ਚਿੱਟੇ ਦੇ ਸੌਦਾਗਰ ਜਿਹੜੇ ਆ ਉਹ ਵੀ ਘਟੇ ਆ, ਨਸ਼ਿਆਂ ਵਾਲੇ ਘਟੇ ਆ, ਗੋਲੀਆਂ ਵੇਚਣ ਵਾਲੇ ਘਟੇ ਆ। ਇਹ ਸਮਗਲਰ ਜਿਹੜੇ ਆ ਇਹਨਾਂ ਤੇ ਨੱਥ ਪਾਈ ਆ ਜੀ।
ਕਰੋ, ਸੋਲਵ ਕਰੋ।
ਹਾਂਜੀ।
ਜਿਹੜੀ ਇੱਕ ਬਹੁਤ ਵੱਡੀ ਸਮੱਸਿਆ ਆ ਚਾਈਨਾ ਡੋਰ ਦੀ, ਅਸੀਂ ਉਸ ਦੇ ਵੀ ਵਿਰੋਧ 'ਚ ਆ, ਕਿਉਂਕਿ ਚਾਈਨਾ ਡੋਰ ਜਿਹੜੀ ਆ ਉਹ ਇੰਨੀ ਤੇਜ਼ ਆ, ਉਹਦੇ ਨਾਲ ਲੋਕਾਂ ਦੀਆਂ ਗਰਦਨਾਂ ਕੱਟ ਹੁੰਦੀਆਂ ਆ, ਹੱਥ ਪਰ ਕੱਟ ਹੁੰਦੇ ਆ। ਅਸੀਂ ਉਸ ਗੱਲ ਦੀ ਵੀ ਕਹਿੰਦੇ ਵੀ ਚਾਈਨਾ ਡੋਰ ਜਿਹੜੀ ਆ ਉਹਨੂੰ ਠੱਲ ਤਾਂ ਪਈ ਆ, ਪਰ ਹੋਰ ਵੀ ਜਿਹੜੀ ਜੇ ਕਿਤੇ ਹੈਗੇ ਤਾਂ ਉਹਨੂੰ ਵੀ ਠੱਲ ਪਾਉਣੀ ਜ਼ਰੂਰ ਚਾਹੀਦੀ ਹੈ।
ਸਰ, ਮੁਲਾਜ਼ਮਾਂ ਵੱਲੋਂ ਤਾਂ ਇਹਨੂੰ ਠੱਲ ਪਾ ਦਿੱਤੀ ਗਈ ਆ, ਪਰ ਆਪਣੇ ਲੋਕ ਜਿਹੜੇ ਖਰੀਦ ਰਹੇ ਆ, ਹੁਣ ਪਤਾ ਨਹੀਂ ਕਿੱਥੋਂ ਕਿਹੜੀਆਂ ਦੁਕਾਨਾਂ ਤੋਂ ਖਰੀਦ ਰਹੇ ਆ ਮਾਲ।
ਦੇਖੋ, ਉਹ ਮਤਲਬ ਚੋਰ ਬਜ਼ਾਰੀ ਜਿਹੜੀ ਆ ਉਹ ਹੈਗੀ ਆ ਹਜੇ, ਪਰ ਉਹ ਤੇ ਸ਼ਿਕੰਜਾ ਦਾ ਜ਼ਰੂਰ ਕੱਸਿਆ ਆ।
ਉਹਨਾਂ ਨੂੰ ਵੀ।
ਪਰ ਅਸੀਂ ਫੇਰ ਇਸ ਗੱਲ ਦੀ ਜਿੱਥੇ ਇਹਨਾਂ ਦੀ ਅਸੀਂ ਸ਼ਲਾਘਾ ਕਰਦੇ ਆ ਵੀ ਨਹੀਂ ਵਧੀਆ ਕੰਮ ਕੀਤਾ, ਨਸ਼ਿਆਂ ਵਾਲਿਆਂ ਤੇ ਕੀਤਾ, ਸਾਰਾ ਕੀਤਾ, ਚਾਈਨਾ ਡੋਰ ਵਾਲਿਆਂ ਤੇ ਵੀ ਜਿਹੜੇ ਉਹ ਸ਼ਿਕੰਜਾ ਕੱਸਣਾ ਚਾਹੀਦਾ ਜੀ।
ਫਿਲੌਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਸਖਤੀ ਕੀਤੀ ਫਿਲੌਰ ਪੁਲਿਸ ਨੇ। ਨਹੀਂ ਨਹੀਂ ਵਿਕ ਨਹੀਂ ਰਹੀ ਜਿਹੜੀ, ਉਹ ਬਾਹਰੋਂ ਕਿਤੋਂ ਲਿਆ ਕੇ ਲੋਕ ਜਿਹੜੇ ਉਹ ਚੜਾ ਰਹੇ ਆ। ਉਹ ਲੋਕਾਂ ਨੂੰ ਵੀ ਬੇਨਤੀ ਕਰਦੇ ਆ ਵੀ ਬਾਹਰੋਂ ਚਾਈਨਾ ਡੋਰ ਜਿਹੜੀ ਨਾ ਲਿਆਂਦੀ ਜਾਵੇ ਤੇ ਇਹਦੇ ਨਾਲ ਨੁਕਸਾਨ ਬਹੁਤ ਹੁੰਦੇ, ਇਹਦੇ ਨਾਲ ਘਟਨਾਵਾਂ ਵਾਪਰਦੀਆਂ ਆ, ਵੀ ਚਾਈਨਾ ਡੋਰ ਜਿਹੜੀ ਆ ਉਹਨੂੰ ਨਾ ਵਰਤੋ, ਜਿਹੜੀ ਦੂਜੀ ਆਮ ਡੋਰ ਆ ਉਹਦੇ ਨਾਲ ਜੇ ਪਤੰਗ ਚੜਾਉਣੇ ਆ ਤੁਸੀਂ ਚੜਾ ਲਓ। ਇਸ ਕਰਕੇ ਪ੍ਰਸ਼ਾਸਨ ਨੇ ਪੂਰਾ ਜ਼ੋਰ ਲੱਗਾ ਪ੍ਰਸ਼ਾਸਨ ਦਾ। ਪ੍ਰਸ਼ਾਸਨ ਜਿਹੜੇ ਫਿਲੌਰ ਦੀ ਪੁਲਿਸ ਆ ਉਹਨੇ ਬੜੀ ਮਿਹਨਤ ਦੇ ਨਾਲ ਜਿਹੜੀ ਉਹ ਕੰਮ ਕਰ ਰਹੀ ਆ ਫਿਲੌਰ ਦੇ ਵਿੱਚ, ਤੇ ਜਿਹੜੀ ਚਾਈਨਾ ਡੋਰ ਫਿਲੌਰ ਦੇ ਵਿੱਚ ਤਾਂ ਨਹੀਂ ਵਿਕ ਰਹੀ ਪਰ ਬਾਹਰ ਵਿਕ ਰਹੀ ਆ। ਉਹਨਾਂ ਨੂੰ ਬੇਨਤੀ ਕਰਦੇ ਆ ਜਿਹੜੇ ਲੋਕ ਬਾਹਰੋਂ ਲੈ ਕੇ ਆਉਂਦੇ ਉਹ ਨਾ ਲਿਆਉਣ। ਧੰਨਵਾਦ।